ਦੇ ਬਾਬਾਦਾਲੀ ਨਹਿਰ ਦੇ ਵਿੱਚੋਂ ਮਹਿਲਾ ਦੀ ਲਾਸ਼ ਮਿਲੀ ਹੈ। 2 ਦਿਨ ਪਹਿਲਾਂ ਹੀ ਨਹਿਰ ਦੇ ਵਿੱਚ ਮਹਿਲਾ ਦੀ ਲਾਸ਼ ਨੂੰ ਸੁੱਟਿਆ ਗਿਆ ਸੀ। ਸੱਸ ਦੇ ਨਾਲ ਐਕਟਿਵਾ ਤੇ ਉਹ ਮਹਿਲਾ ਜਾ ਰਹੀ ਸੀ। ਲੁਟੇਰਿਆਂ ਦੇ ਵੱਲੋਂ ਨੂੰਹ ਨੂੰ ਨਹਿਰ ਦੇ ਵਿੱਚ ਧੱਕਾ ਦੇਣ ਦਾ ਦਾਅਵਾ ਕੀਤਾ ਸੀ। ਤੇ 2 ਦਿਨ ਪਹਿਲਾਂ ਨਹਿਰ ਦੇ ਵਿੱਚ ਮਹਿਲਾ ਦੀ ਲਾਸ਼ ਜਿਹੜੀ ਹੈ ਜਿਹੜਾ ਸੁੱਟ ਦਿੱਤਾ ਗਿਆ ਸੀ। ਉਹ ਆਪਣੀ ਸੱਸ ਦੇ ਨਾਲ ਐਕਟਿਵਾ ਤੇ ਜਾ ਰਹੀ ਸੀ। ਲੁਟੇਰਿਆਂ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਉਸ ਨੂੰ ਨਹਿਰ ਦੇ ਵਿੱਚ ਸੁੱਟਿਆ ਗਿਆ।
ਐਸਆਈ ਗੁਰਵਿੰਦਰ ਸਿੰਘ, ਐਸਐਚਓ ਤਿੱਬੜ। ਮਿਤੀ 28 ਤਰੀਕ ਨੂੰ ਬਾਅਦ ਦੁਪਹਿਰ ਕਰੀਬ 2:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੱਸ ਨੂੰਹ ਜਾ ਰਹੀਆਂ ਸੀ ਤਿੱਬੜੀ ਬੱਬੇ ਵਾਲੀ ਤੋਂ ਧਾਰੀਵਾਲ ਨੂੰ, ਜਿੱਥੇ ਰਸਤੇ 'ਚ ਕੋਈ ਵਾਰਦਾਤ ਹੋ ਗਈ ਹੈ ਤੇ ਜਿਹੜੀ ਨੂੰਹ ਹੈ ਉਹ ਨਾ ਕਿ ਨਹਿਰ 'ਚ ਡਿੱਗ ਪਈ ਹੈ, ਪਰ ਉਸ ਤੋਂ ਬਾਅਦ ਬੋਡੀ ਨਹੀਂ ਮਿਲੀ ਸੀ। ਅੱਜ ਸਵੇਰੇ ਤੜਕਸਾਰ ਪਤਾ ਲੱਗਾ ਸੀ ਵੀ ਇਹ ਧਾਰੀਵਾਲ ਨਹਿਰ ਤੇ ਜਿਹੜੇ ਨੇ ਦਰ ਨੇ, ਉੱਥੇ ਕੋਈ ਡੈੱਡ ਬੋਡੀ ਪਈ ਹੈ, ਤੈਰਦੀ ਪਈ ਹੈ। ਫਿਰ ਪਬਲਿਕ ਦੀ ਸਹਾਇਤਾ ਨਾਲ ਇਹਨੇ ਇਹਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਅਗਲੀ ਜੋ ਕਾਰਵਾਈ ਹੈ ਬਣਦੀ ਕੀਤੀ ਜਾ ਰਹੀ ਹੈ। ਇਹ ਉਸ ਦਿਨ ਦੀ ਸੱਸ ਨੇ ਕੰਪਲੇਂਟ ਕੀਤੀ ਸੀ ਵੀ ਮੈਂ ਆ ਰਹੀ ਹਾਂ ਤੇ ਕੁਝ ਅਣਪਛਾਤੇ ਨੌਜਵਾਨਾਂ ਨੇ ਸਾਨੂੰ ਰਸਤੇ 'ਚ ਰੋਕ ਕੇ ਸਾਡਾ ਸੋਨਾ ਵਗੈਰਾ ਤੇ ਲਾਹ ਲਿਆ ਸੀ ਤੇ ਲੜਕੀ ਨੂੰ ਨਹਿਰ 'ਤੇ ਸੁੱਟ ਦਿੱਤਾ, ਧੱਕਾ ਦੇ ਕੇ ਸੁੱਟ ਦਿੱਤਾ। ਤੇ ਉਸ ਮੁਤਾਬਕ ਅਸੀਂ ਐਫਆਈਆਰ ਦਰਜ ਕੀਤੀ ਸੀ। ਉਹਦੀ ਤਫਤੀਸ਼ ਲਗਾਤਾਰ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਲਿਆਂਦੇ ਜਾਣਗੇ।